ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ Punjabi Jeevan ਚੈਨਲ ਤੇ ਸਵਾਗਤ ਹੈ। ਇਸ ਚੈਨਲ ਤੇ ਅਸੀਂ ਤੁਹਾਨੂੰ ਹਰ ਰੋਜ਼ ਸਾਖੀਆਂ ਸੁਣਾਉਂਦੇ ਹਾਂ। ਜੇ ਤੁਹਾਨੂੰ ਸਾਡਾ ਚੈਨਲ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਅੱਜ ਅਸੀਂ ਤੁਹਾਨੂੰ ਸਮੇਰ ਪਰਬਤ ਤੇ ਸਿੱਧ ਗੋਸ਼ਟ ਦੀ ਸਾਖੀ ਸੁਣਾਵਾਂਗੇ। ਸਾਖੀ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਤੁਹਾਡੇ ਤੋਂ ਦੋ ਸਵਾਲ ਪੁੱਛਾਂਗੇ, ਜਿਨ੍ਹਾਂ ਦੇ ਉੱਤਰ ਤੁਸੀਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੇਣਾ। ਕੀ ਤੁਸੀਂ ਕਿਸੇ ਜ਼ਰੂਰਤਮੰਦ ਦੀ ਸੇਵਾ ਕੀਤੀ ਹੈ? ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕੀ ਸਿੱਖਿਆਵਾਂ ਦਿੱਤੀਆਂ ਹਨ? ਚਲੋ ਸਾਖੀ ਸ਼ੁਰੂ ਕਰਦੇ ਹਾਂ। ਕਸ਼ਮੀਰ ਦਾ ਚੱਕਰ ਲਾਉਣ ਤੋਂ ਬਾਅਦ ਗੁਰੂ ਜੀ ਪਹਾੜਾਂ ਦੀ ਚੜ੍ਹਾਈ ਚੜ੍ਹ ਕੇ ਸਮੇਰ ਪਰਬਤ ਤੇ ਜਾ ਚੜ੍ਹੇ ਤੇ ਮਾਨ ਸਰੋਵਰ ਤੇ ਜਾ ਬਿਰਾਜੇ। ਉੱਥੇ ਉਹਨਾਂ ਨੂੰ ਬੜੇ ਉੱਘੇ ਉੱਘੇ ਸਿੱਧ ਆ ਕੇ ਮਿਲੇ। ਉਹ ਇਹ ਦੇਖ ਕੇ ਬਹੁਤ ਹੈਰਾਨ ਹੋਏ ਕਿ ਇਹ ਛੋਟੀ ਜਿਹੀ ਉਮਰ ਦਾ ਬਾਲਕ ਇੱਥੇ ਕਿਵੇਂ ਪੁੱਜ ਗਿਆ, ਕਿਉਂਕਿ ਉਹਨਾਂ ਕੋਲ ਬੜੀਆਂ ਰਿੱਧੀਆਂ ਸਿੱਧੀਆਂ ਸਨ ਤੇ ਉਹ ਉਹਨਾਂ ਦੇ ਆਸਰੇ ਹੀ ਉੱਥੇ ਜਾਂਦੇ ਸਨ। ਉਹ ਬਹੁਤ ਜ਼ਿਆਦਾ ਵੱਡੀ ਉਮਰ ਦੇ ਸਨ ਤੇ ਗੁਰੂ ਜੀ ਉਹਨਾਂ ਦੇ ਮੁਕਾਬਲੇ ਬਹੁਤ ਛੋਟੀ ਉਮਰ ਦੇ ਸਨ। ਇਸੇ ਲਈ ਉਹ ਗੁਰੂ ਜੀ ਨੂੰ ਬਾਲਾ ਕਹਿ ਕੇ ਬੁਲਾਉਂਦੇ ਸਨ। ਉਹਨਾਂ ਗੁਰੂ ਜੀ ਨੂੰ ਸਵਾਲ ਕਰਦਿਆਂ ਕਿਹਾ, ਤੁਹਾਨੂੰ ਕਿਹੜੀ ਸ਼ਕਤੀ ਇੱਥੇ ਲੈ ਕੇ ਆਈ ਹੈ? ਤੁਸੀਂ ਇੰਨੀ ਛੋਟੀ ਉਮਰ ਵਿੱਚ ਇੰਨੇ ਵਿਖੜੇ ਪਰਬਤ ਤੇ ਕਿਵੇਂ ਆ ਪਹੁੰਚੇ? ਗੁਰੂ ਜੀ: ਸਿੱਧ ਜਨੋ, ਮੈਂ ਸਰਵ ਸ਼ਕਤੀਮਾਨ ਪਰਮਾਤਮਾ ਦੀ ਮਿਹਰ ਤੇ ਸ਼ਕਤੀ ਨਾਲ ਇੱਥੇ ਪੁੱਜਾ ਹਾਂ। ਸਿੱਧ: ਤੁਹਾਡਾ ਮਤ ਕੀ ਹੈ? ਗੁਰੂ ਜੀ: ਪਰਮਾਤਮਾ ਤੇ ਉਸ ਦੀ ਰਚਨਾ ਨਾਲ ਪਿਆਰ ਕਰਨਾ ਅਤੇ ਸੱਚ ਦੀ ਕਮਾਈ ਕਰਨੀ, ਇਹ ਹੀ ਮੇਰਾ ਸਭ ਤੋਂ ਅਸਲੀ ਮਤ ਹੈ। ਸਿੱਧ: ਮਾਤ ਲੋਕ ਦਾ ਕੀ ਹਾਲ ਹੈ? ਗੁਰੂ ਜੀ: ਤੁਹਾਨੂੰ ਮਾਤ ਲੋਕ ਨਾਲ ਕੀ ਹੈ? ਉੱਥੇ ਜੋ ਮਰਜ਼ੀ ਪਿਆ ਹੋਵੇ। ਤੁਸੀਂ ਇੱਥੇ ਸਮਾਧੀਆਂ ਲਾ ਕੇ ਰਿੱਧੀਆਂ ਸਿੱਧੀਆਂ ਦੇ ਚੱਕਰਾਂ ਵਿੱਚ ਪਏ ਰਹੋ। ਦੁਨੀਆ ਦਾ ਬੁਰਾ ਹਾਲ ਹੈ। ਦੁਨੀਆ ਵਿੱਚ ਅਗਿਆਨਤਾ ਦਾ ਹਨੇਰਾ ਮੱਚਿਆ ਹੋਇਆ ਹੈ।
ਪਾਪ ਤੇ ਝੂਠ, ਜ਼ਬਰ ਤੇ ਜ਼ੁਲਮ, ਕਾਮ, ਕ੍ਰੋਧ, ਲੋਭ, ਲੜਾਈਆਂ ਤੇ ਰੋਗ, ਭਰਮ ਤੇ ਅਗਿਆਨਤਾ ਜਨਤਾ ਨੂੰ ਨਿਪੇੜ ਰਹੇ ਹਨ। ਲੋਕੀ ਹਾਏ ਹਾਏ ਪਏ ਕਰਦੇ ਹਨ, ਪਰ ਉਹਨਾਂ ਦੀ ਹਾਏ ਸੁਣਨ ਵਾਲਾ ਕੋਈ ਨਹੀਂ। ਤੁਹਾਡੇ ਵਿੱਚ ਉਹਨਾਂ ਦੀ ਹਾਲਤ ਸੁਧਾਰਨ ਤੇ ਉਹਨਾਂ ਦੀ ਅਗਵਾਈ ਕਰਨ ਦੀ ਯੋਗਤਾ ਸੀ, ਪਰ ਤੁਸੀਂ ਨੱਸ ਕੇ ਲੋਕਾਂ ਨੂੰ ਛੱਡ ਕੇ ਇੱਥੇ ਪਹਾੜਾਂ ਵਿੱਚ ਆ ਲੁਕੇ ਹੋ। ਇੱਥੇ ਵਿਹਲੀਆਂ ਖਾਂਦੇ ਹੋ ਤੇ ਜਗਿਆਸੂਆਂ ਦੇ ਸਿਰ 'ਤੇ ਭਾਰ ਬਣੀ ਬੈਠੇ ਹੋ। ਗ੍ਰਹਿਸਤੀਆਂ ਨੂੰ ਨਿੰਦਦੇ ਹੋ, ਪਰ ਆਪਣਾ ਪੇਟ ਭਰਨ ਲਈ ਫਿਰ ਉਹਨਾਂ ਦੇ ਘਰ ਜਾ ਕੇ ਮੰਗਦੇ ਹੋ। ਅਸਲ ਵਿੱਚ ਤੁਸੀਂ ਧਰਮ ਨੂੰ ਸਮਝਿਆ ਹੀ ਨਹੀਂ। ਧਰਮ ਇਸ ਤਰ੍ਹਾਂ ਵਿਹਲੇ ਬਹਿਣ ਤੇ ਝੂਠੇ ਮੱਧ ਦੇ ਪਿਆਲੇ ਪੀ ਕੇ ਮਸਤ ਰਹਿਣ ਵਿੱਚ ਨਹੀਂ ਹੈ। ਧਰਮ ਤਾਂ ਇਹ ਹੈ ਕਿ ਜਗਤ ਵਿੱਚ ਰਹਿ ਕੇ ਲੋਕਾਈ ਦੀ ਸੇਵਾ ਕਰੀਏ ਤੇ ਕਰਤਾਰ ਦਾ ਨਾਮ ਜਪੀਏ। ਸਿੱਧਾਂ ਨੇ ਗੁਰੂ ਜੀ ਨੂੰ ਹੋਰ ਵੀ ਕਈ ਸਵਾਲ ਕੀਤੇ ਤੇ ਧਰਮ ਬਾਰੇ ਖੂਬ ਚਰਚਾ ਹੋਈ। ਗੁਰੂ ਜੀ ਨੇ ਉਹਨਾਂ ਦੇ ਸਵਾਲਾਂ ਦੇ ਜਵਾਬ ਦਿੰਦੇ ਹੋਏ ਉਹਨਾਂ ਦੀ ਤਸੱਲੀ ਕਰਵਾ ਦਿੱਤੀ। ਉਹ ਗੁਰੂ ਜੀ ਦਾ ਇਹ ਅਧਿਆਤਮਕ ਗਿਆਨ ਦੇਖ ਕੇ ਬੜੇ ਹੈਰਾਨ ਹੋਏ। ਉਹਨਾਂ ਨੇ ਗੁਰੂ ਜੀ ਨੂੰ ਆਪਣੇ ਮੱਤ ਵਿੱਚ ਸ਼ਾਮਲ ਕਰਨਾ ਚਾਹਿਆ ਤਾਂ ਕਿ ਅਜਿਹਾ ਗਿਆਨਵਾਨ ਬਾਲ ਉਹਨਾਂ ਦੇ ਮੱਤ ਵਿੱਚ ਆ ਜਾਣ ਨਾਲ ਉਹਨਾਂ ਦੇ ਧਰਮ ਦਾ ਬੋਲਬਾਲਾ ਸਾਰੀ ਦੁਨੀਆ ਵਿੱਚ ਹੋ ਜਾਵੇ। ਸਿੱਧਾਂ ਨੇ ਗੁਰੂ ਜੀ ਨੂੰ ਇੱਕ ਲੋਟਾ ਦਿੱਤਾ ਤੇ ਕਿਹਾ, ਇਸ ਵਿੱਚ ਪਾਣੀ ਭਰ ਲਿਆਓ। ਸਿੱਧਾਂ ਨੇ ਆਪਣੀ ਕਰਾਮਾਤ ਨਾਲ ਪਾਣੀ ਦੀ ਜਗ੍ਹਾ ਤਲਾਬ ਵਿੱਚ ਸੋਨਾ, ਚਾਂਦੀ ਤੇ ਹੀਰੇ ਜਵਾਹਰਾਤ ਪੈਦਾ ਕਰਕੇ ਉਸ ਨੂੰ ਚਮਕਾ ਦਿੱਤਾ। ਉਹਨਾਂ ਸੋਚਿਆ ਕਿ ਗੁਰੂ ਜੀ ਦੀ ਮਾਇਆ ਜਾਲ ਵਿੱਚ ਫਸ ਕੇ ਉਹਨਾਂ ਦੀ ਕਰਾਮਾਤ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਦੇ ਚੇਲੇ ਬਣ ਜਾਣਗੇ, ਪਰ ਗੁਰੂ ਜੀ ਖਾਲੀ ਲੋਟਾ ਲੈ ਕੇ ਵਾਪਸ ਆ ਗਏ। ਸਿੱਧਾਂ ਦੇ ਪੁੱਛਣ 'ਤੇ ਗੁਰੂ ਜੀ ਪਾਣੀ ਕਿਉਂ ਨਹੀਂ ਲਿਆਏ? ਗੁਰੂ ਜੀ ਨੇ ਕਿਹਾ, ਨਾਥ ਜੀ, ਉੱਥੇ ਤਾਂ ਆਪ ਨੇ ਆਪਣੀਆਂ ਰਿੱਧੀਆਂ ਸਿੱਧੀਆਂ ਦੁਆਰਾ ਪਾਣੀ ਖਤਮ ਕਰਕੇ ਹੀਰੇ ਮੋਤੀ ਪੈਦਾ ਕਰ ਦਿੱਤੇ ਸਨ, ਜੋ ਮੇਰੇ ਕਿਸੇ ਕੰਮ ਨਹੀਂ ਸਨ। ਇਸ ਤੋਂ ਇਲਾਵਾ ਗੁਰੂ ਜੀ ਨੇ ਹੋਰ ਵੀ ਕਈ ਅਧਿਆਤਮਕ ਵਚਨ ਸੁਣਾਏ। ਜਦੋਂ ਉਹ ਗੁਰੂ ਜੀ ਨੂੰ ਕਰਾਮਾਤ ਨਾਲ ਆਪਣੇ ਵੱਸ ਵਿੱਚ ਨਾ ਕਰ ਸਕੇ ਤਾਂ ਉਹਨਾਂ ਨੇ ਆਪਣੇ ਗਿਆਨ ਨਾਲ ਗੁਰੂ ਜੀ ਨੂੰ ਹਰਾਉਣਾ ਚਾਹਿਆ, ਪਰ ਗਿਆਨ ਦੇ ਸਾਗਰ ਗੁਰੂ ਜੀ ਦੇ ਸਾਹਮਣੇ ਉਹਨਾਂ ਦਾ ਤੁੱਛ ਜਿਹਾ ਗਿਆਨ ਇਵੇਂ ਫਿੱਕਾ ਪੈ ਗਿਆ ਜਿਵੇਂ ਸੂਰਜ ਦੇ ਸਾਹਮਣੇ ਦੀਵੇ ਦੀ ਰੌਸ਼ਨੀ ਫਿੱਕੀ ਪੈ ਜਾਂਦੀ ਹੈ। ਅਖੀਰ ਹਾਰ ਕੇ ਉਹ ਗੁਰੂ ਜੀ ਦੇ ਚਰਨੀਂ ਡਿੱਗ ਪਏ ਤੇ ਗੁਰੂ ਜੀ ਨੂੰ ਪੁੱਛਣ ਲੱਗੇ, ਹੇ ਹੋਣਹਾਰ ਬਾਲੇ, ਤੇਰਾ ਗੁਰੂ ਕੌਣ ਹੈ ਜਿਸ ਤੋਂ ਤੂੰ ਇਹ ਸ਼ਕਤੀ ਤੇ ਮਹਾਨ ਗਿਆਨ ਪ੍ਰਾਪਤ ਕੀਤਾ ਹੈ? ਗੁਰੂ ਸਾਹਿਬ ਜੀ ਨੇ ਫਰਮਾਇਆ, ਪਰਖੋ ਸ਼ਬਦ ਗੁਰੂ ਸੁਰਤ ਧਨ ਚੇਲਾ। ਪਰਮਾਤਮਾ ਦੇ ਗਿਆਨ ਰੂਪੀ ਸ਼ਬਦ ਰਾਹੀਂ ਮੈਂ ਹਮੇਸ਼ਾ ਸੁਰਤ ਕਰਕੇ ਉਸ ਨਾਲ ਜੁੜਿਆ ਰਹਿੰਦਾ ਹਾਂ। ਗੁਰੂ ਜੀ ਦਾ ਅਜਿਹਾ ਉੱਤਮ ਉਪਦੇਸ਼ ਸੁਣ ਕੇ ਬਹੁਤ ਸਾਰੇ ਜੋਗੀ ਗੁਰੂ ਜੀ ਦੇ ਸ਼ਰਧਾਲੂ ਬਣ ਗਏ। ਉਹਨਾਂ ਵਿੱਚੋਂ ਸਭ ਤੋਂ ਉੱਘਾ ਭਰਥਰੀ ਜੋਗੀ ਸੀ, ਜਿਸ ਨੇ ਪਹਿਲਾਂ ਵੀ ਕਜਲੀ ਵਨ ਵਿਖੇ ਗੁਰੂ ਜੀ ਦੇ ਦਰਸ਼ਨ ਕੀਤੇ ਸਨ ਤੇ ਗੁਰੂ ਜੀ ਦਾ ਉਪਦੇਸ਼ ਸੁਣਿਆ ਸੀ। ਮਾਨ ਸਰੋਵਰ ਤੋਂ ਗੁਰੂ ਜੀ ਪਛਾਂਹ ਮੁੜੇ ਤੇ ਨੇਪਾਲ, ਸਿੱਕਮ ਤੇ ਭੂਟਾਨ ਦੇ ਰਾਹੀਂ ਚੀਨ ਜਾ ਪਹੁੰਚੇ। ਚੀਨ ਵਿੱਚ ਉਹ ਨਾਨਕਿਨ ਤੀਕ ਗਏ। ਨਾਨਕਿਨ ਸ਼ਹਿਰ ਦਾ ਨਾਂ ਨਾਨਕਿਨ ਨਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਂ 'ਤੇ ਪਿਆ। ਫਿਰ ਉਹ ਤਿੱਬਤ ਵਿੱਚ ਲਾਸਾ ਤੇ ਲਦਾਖ ਤੀਕ ਗਏ। ਉੱਥੋਂ ਪਹਾੜਾਂ ਦੇ ਉੱਪਰ ਦੀ ਹੁੰਦੇ ਹੋਏ ਕਸ਼ਮੀਰ ਤੇ ਜੰਮੂ ਦੇ ਰਾਹ ਵਾਪਸ ਪੰਜਾਬ ਵਿੱਚ ਆ ਗਏ ਤੇ ਕਰਤਾਰਪੁਰ ਆ ਕੇ ਡੇਰੇ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਹਾਨੂੰ ਸਾਡੀ ਸਾਖੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸਾਡੇ ਤੋਂ ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।